ਵਾਟਰ ਬਕਸ ਚ ਪੁੱਟੀ ਆ।
ਪਰਲੇ ਪਾਸੇ ਲਾਇਓ ਇਹ ਨਾ ਲਾਓ ਸਗੋਂ।
ਪਰਿਵਾਰ ਨੂੰ ਪੁੱਛ ਕੇ ਆਏ
ਪਰਲੇ ਪਾਸੇ ਵਜਨ ਜਾਊਗਾ ਜ਼ਿਆਦਾਤਰ, ਨਾ ਲਾਓ।
ਉਹ ਕਹਿੰਦਾ ਹੁਣ ਵੀ ਕਹਿੰਦਾ ਮਾਰ ਦੂੰ, ਜੇਕਰ ਅੱਜ ਅੱਜ ਟਾਈਮ ਅੱਜ ਮਾਰੂ ਸਵੇਰ ਤੜਕੇ ਮਾਰ ਦੂੰਗਾ।
ਇੱਕ
ਵੀਰ ਰਹਿਣ ਦੇ, ਕਹਿੰਦਾ ਨਾ ਖਾਲੀ ਕਰੋ, ਮੈਂ ਉੱਦਾਂ ਹੀ ਕੱਢਣੀ ਆ।
ਉਹਨੂੰ ਕਹੇ ਇੱਕ ਵਾਰੀ ਹੁਣ ਫੇਰ ਜਾ ਸਗੋਂ।
ਉਹ ਡਰਾਈਵਰ ਹੈ ਨਹੀਂ ਹੁਣ।
ਡਰਾਈਵਰ ਨੂੰ ਕੀ ਪਾ, ਇੰਨੇ ਜਣੇ ਆਪਾਂ ਚਲਾ ਨਾ ਲਵਾਂਗੇ, ਕੋਈ ਨਾ ਕੋਈ ਤੇ ਚਲਾ ਹੀ ਲਊ ਉਹਨੂੰ।
ਮੈਂ ਨਾ ਚਲਾ ਕੇ ਵੇਖ ਹੀ ਲਵਾਂਗੇ। ਇੱਕ ਨਾ ਟੱਪ ਗਿਆ।
ਛੱਪੜ ਕਿਵੇਂ ਡਿੱਗੀ? ਹੈਲੋ ਗਾਇਸ, ਵਲੌਗ ਹੋ ਚੁੱਕਾ ਸ਼ੁਰੂ। ਉਹ ਪਿੰਡਾਂ ਵਾਲੀ ਗੱਲ ਸੁਣੀ ਹੋਣੀ ਆ ਵੀ ਜੇ ਕਿਤੇ ਜੇਬੀਸੀ ਆ ਜਾਏ, ਸਾਰਾ ਪਿੰਡ ਇਕੱਠਾ ਹੋ ਜਾਂਦਾ, ਉਹ ਵੀ ਪਿੰਡ ਉਹ ਵੀ ਗੱਲ ਸਾਡੇ ਪਿੰਡ ਵਾਲੀ ਹੈ। ਮਿੱਟੀ ਪਾਉਣ ਲੱਗੇ ਆ, ਹੈ ਤੇ ਸਰਕਾਰੀ ਆ, ਪਰ ਪਿੰਡ ਵਾਲਿਆਂ ਦੀ ਸੇਵਾ ਬੜੀ ਆ। ਤੇ ਆਪਾਂ ਆਪਣੇ ਪਰਸਨਲ ਮਤਲਬ ਸਹੀ ਆ, ਸਹੀ ਆ, ਉਹ ਸਹੀ ਆ, ਸਹੀ ਆ, ਮਰ ਗਿਆ, ਮਰ ਗਈ, ਮਰ ਗਈ। ਬੜਾ ਛੋਟਾ ਥਾਂ ਆ, ਆ ਜਾਂਦੇ ਬਿਲਕੁਲ। ਹਾਂ, ਹੁਣ ਇੰਨੀ ਤਰ੍ਹਾਂ ਚੜ ਗਈ ਟਰਾਲੀ ਬੈਕ ਲੱਗਦਾ ਟਰੈਕਟਰ ਦੇ ਨਾਲ। ਬਸ ਆਹ ਦੇਖ ਲਓ, ਨਿੱਕਾ ਬੁਲਾ ਬਣਾ ਐਂਟਰਾ ਆ ਪੈ ਜਾਣਾ ਬੱਬ ਲੱਗ ਜਾਣਾ, ਨਿਕਲਣਾ ਨਹੀਂਗਾ।
ਨਹੀਂ ਲਾਉਂਦਾ, ਕੌਣ ਨਹੀਂ ਲਾਉਂਦਾ? ਉਹ ਟਰਾਲੀ ਬੜੀ ਖੁੱਲੀ ਆ।
ਚਾਚਾ ਲਾਉਣੀ ਪੈਣੀ ਟਰਾਲੀ, ਲਾਉਣੀ ਪੈਣੀ ਆ।
ਟੋਚਨ ਟੁੱਟ ਗਿਆ,
ਧੜਕਾ ਥੋੜਾ ਚੱਲ ਜੀ ਦਾਰ।
ਕੰਮ ਮੁੱਕ ਗਿਆ। ਵਾਹ, ਕਿਹੜੀ ਲਾਈਨ ਬਣੀ, ਟੋਚਨ ਟੁੱਟ ਗਿਆ, ਕੰਮ ਮੁੱਕ ਗਿਆ। ਵਾਹ, ਟਰਾਲੀ ਹੋਰ ਜ਼ਿਆਦਾ ਬਹਿ ਗਈ ਆ ਪਹਿਲਾਂ ਨਾਲੋਂ ਵੀ।
ਉਹ ਪਰਾਂ ਉਹ ਟਰੈਕਟਰਾਂ ਟਰੂਕਟਰਾਂ 'ਚ ਕਿਹੜਾ ਜ਼ੋਰ ਆ, ਮੈਂ ਮੈਂ ਲਾਉਣਾ। ਓਏ ਇਹਦੇ ਇਸ ਤੋਂ ਨਾ ਖਾਲੀ ਟਰਾਲੀ ਮਸਾਂ ਕੱਢਣੀ ਆ, ਖਾਲੀ ਟਰਾਲੀ ਮਸਾਂ ਕੱਢਣੀ ਆ।
ਸੰਗਲ ਨਾਲ ਵੀ ਨਹੀਂ ਨਿਕਲਣੀ ਟਰਾਲੀ, ਨਹੀਂ ਨਿਕਲਣੀ, ਹੁਣ ਨਹੀਂ ਨਿਕਲਦੀ, ਖਾਲੀ ਕਰਕੇ ਨਿਕਲਣੀ ਅਰਸ਼ ਨੇ ਟਰਾਲੀ ਦਾ। ਉਹ ਬਾਡੀ ਲੱਗ ਗਈ ਥੱਲੇ, ਹੋਰ ਕੀ ਨਿਕਲ- ਕਿਵੇਂ ਨਿਕਲ ਜੂਗੀ? ਬਾਡੀ ਥੱਲੇ ਲੱਗ ਗਈ ਟਰਾਲੀ ਦੀ। ਟਰਾਲੀ ਤੇ ਨਿਕਲੀ ਨਹੀਂ, ਹੁਣ ਕੱਲਾ ਟਰੈਕਟਰ ਕੱਢਣ ਲੱਗੇ ਆ। ਕੱਲਾ ਟਰੈਕਟਰ ਤੇ ਮਿੰਟ 'ਚ ਹੀ ਨਿਕਲ ਗਿਆ, ਟਰਾਲੀ ਨੇ ਜ਼ਿਆਦਾ ਦਿੱਕਤ ਪਾਈ ਆ।
ਟੋਜਨ ਟੋਜਨ ਟੋਜਨ। ਓਏ ਆਉਂਦਾ ਟਰਾਲੀ ਕੱਢਣੀ ਆ, ਉਹ ਟਰਾਲੀ ਦੇ ਵਿੱਚ ਹੀ ਆ।
ਆ ਚੱਲ ਕਰਿਆ ਸਹੀ ਕਰ ਲਈਆਂ ਲੀਆਂ ਕਰਤਾ ਆ ਲੀਆਂ ਸਹੀ ਕਰ ਲਈ, ਅੱਗੇ ਲੈ ਜਾ।
ਚੱਲ ਪੂਰਾ ਖਿੱਚ ਲਾ,
ਨਾ ਲਾ ਮਗਰੋਂ ਨਾ ਲਾਈ ਛਾਂ ਕਰ ਦੂ ਐਵੇਂ ਕਿਤੇ।
ਨਿਕਲ ਗਈ।
ਇੱਥੇ ਤਾਂ ਨਾ ਪਊਗੀ ਮਿੱਟੀ ਹੁਣ। ਹਾਂ।
ਆ ਗਾਇਸ ਦਿਖਾਉਣੇ ਇਹਨਾਂ ਨੂੰ ਟਰਾਲੀ ਕਿੱਦਾਂ ਫਸੀ ਹੈ।
ਮੇਰੇ ਹਿਸਾਬ ਨਾਲ ਚਾਚਾ ਉਹ ਜਿਹੜਾ ਟਰਾਲਾ ਹੀ ਇੱਥੇ ਆਉਂਦਾ ਹੋਵੇ, ਉਹਨੂੰ ਸੰਗਲ ਪਾ ਕੇ ਟਰੈਕਟਰ ਵਿੱਚ ਪਾਈਏ।
ਇਧਰੋਂ ਟਰਾਲੀ ਜਮਾ ਲਾਈਕ ਆ ਛੱਪੜ, ਜਿੱਦਾਂ ਪਿੰਡ 'ਚ ਅਹ, ਪਹਿਲਾਂ ਮੱਝਾਂ ਮੁੱਝਾਂ ਨੂੰ ਆਉਂਦੇ ਕੰਮ, ਗੰਦਾ ਪਾਣੀ ਆਉਂਦਾ ਇਹ 'ਚ, ਤੇ ਛੱਪੜ ਦੇ ਕੰਧੇ ਖੁੱਭ ਗਈ ਆ ਟਰਾਲੀ।
ਉਹਦੇ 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 ਅੱਗੇ ਟੋਜਨ ਪਾ ਲਿਓ ਦੂਜਾ ਟਰੈਕਟਰ।
ਇੱਕ ਪਾਸੇ ਪਾਣੀ ਆ ਤਾਂ ਕਰਕੇ ਜ਼ਿਆਦਾ ਲਾਈਕ ਇਦਾਂ ਹੁੰਦੀ ਹੈ ਟਰਾਲੀ, ਇਦਾਂ ਹੋ ਗਈ ਆ।
ਚਾਚਾ ਨਿਕਲ ਜੂਗੀ, ਟਰੈਕਟਰ ਦੇ ਅੱਗੇ ਟਰੈਕਟਰ ਪਾ ਲਾਂਗੇ, ਵਿੱਚ ਨਾ ਪਾਈਏ।
ਨਾਟਕ ਯਾਰ, ਨਿਊ ਹਾਲੈਂਡ ਕਹਤਾ ਸੀ। ਇਹ ਤੇ ਚਾਚਾ ਕਾਲੂ ਨਹੀਂ ਬੈਠਾ।
ਲਾਡੀ ਨਾਲ ਇਧਰ ਆ। ਜ਼ੋਰ ਵੇਖੀ ਲੱਗਦਾ।
ਮਾਰਦਾ ਜ਼ੋਰ ਕਿਹੜੀ ਟਰੈਕਟਰ
ਦੱਬ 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 ਆ ਦੱਬ।
ਓ ਕਰ ਗੱਲ, ਉਹ ਗਈ ਟਰਾਲੀ। ਟਰਾਲੀ ਨਹੀਂ ਹਿਲਦੀ, ਟਰਾਲੀ ਨਹੀਂ ਹਿਲਦੀ।
इतनी खुशी, इतनी खुशी मुझे आज तक।
ਮੰਨ।
ਐ ਨਹੀਂ ਮਾਰਨਾ ਜ਼ੋਰ, ਉਹ ਨਹੀਂ ਮਾਰਨਾ।
ਬੜਾ ਫਰਕ ਜਿਹੜਾ ਸੰਗਲ ਪਾਇਆ।
ਉਹਨੇ ਚਾਹ ਚੁੱਕਦੀ ਨਾ।
ਅੱਗੇ ਨਾ ਆਟ ਲੱਗਦੀ ਸੀ ਟਰਾਲੀ ਨੂੰ, ਹੁਣ ਇਹ ਤਾਂ ਟੁੱਕਦਾ ਅੱਗੋਂ ਟਰਾਲੀ ਨੂੰ ਨਾ, ਫਿਰ ਸਹੀ ਚੱਲਦੀ ਆ।
ਹਾਂ, Very good, very.